So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਨਵੀਂ ਜਿਹੀ ਲੋਕੇਸ਼ਨ ਤੋਂ ਫੜ ਕੇ ਵਲੋਗ ਸ਼ੁਰੂ ਕਰੀ ਜਾਂਦਾ।
ਫਿਰ ਠੀਕ ਹੈ ਮੈਂ ਯਾਰ।
ਗਾਇਸ, ਲੈਂਟਰ ਪੈ ਗਿਆ, ਇੱਥੇ ਖੜੇ ਆ।
Hello guys, good morning, good ਦੁਪਹਿਰੇ ਦੁਪਹਿਰਾ ਹੋ ਗਿਆ ਵੈਸੇ ਤਾਂ, ਦੁਪਹਿਰਾ ਤਾਂ ਨਹੀਂ ਹੋਇਆ, ਕਿੰਨਾ ਟਾਈਮ ਹੋ ਗਿਆ?
ਦੁਪਹਿਰਾ ਹੋ ਗਿਆ। ਤੁਹਾਨੂੰ ਪਤਾ ਤੁਹਾਡੇ ਤੁਹਾਨੂੰ ਪਤਾ ਥੋੜੇ ਮਿੰਟ ਤੁਹਾਡੇ ਮੁੰਡੇ ਨੇ ਅੱਜ ਤੁਹਾਡੇ ਸਾਰੇ ਲਈ ਰੋਟੀ ਬਣਾਤੀ।
ਗਿਆਰਾਂ ਬਾਰਾਂ ਵੱਜਣ ਵਾਲੇ। ਹਾਂ, ਬਣਾਤੀ, thank you
ਚੌਲ ਬਣਾਤੇ
ਹਾਂ,
ਗਾਇਸ। ਹੁਣ ਉੱਪਰ ਖੜ ਕੇ ਵਿਊ ਦੇਖੋ ਤੁਸੀਂ।
ਆ ਦੇਖ ਰਮਣਿਆ।
ਆਹ ਵਾਲੀ ਤਰੇਕ ਵੀ ਯਾਰ ਕੱਟਣ ਵਾਲੀ ਹੈ ਇੱਥੇ ਦੇਖ।
ਠੀਕ ਹੈ, ਆ ਦੇਖ
ਤੁਰ ਕੇ ਦੇਖ ਵਿਊ ਲੈਂਟਰ ਤੇ। ਠੇਕੇਦਾਰ ਸਾਹਿਬ, ਚੈੱਕ ਕਰ ਲਓ।
ਠੇਕੇਦਾਰ ਸਾਹਿਬ, ਚੈੱਕ ਕਰ ਲਓ, ਸਹੀ ਹੈ।
ਹੈ ਭਾਜੀ, ਠੀਕ ਹੈ। ਫਿਰ ਦੇਖਾਂਗੇ ਉੱਥੇ ਲੋਹੇ ਦੇ ਅੰਦਰ
ਦੇਖ ਉਹ ਦੇਖ।
ਆਹ ਦੇਖੋ, ਆ ਸਾਰੀ ਚਾਰ ਦੀਵਾਰੀ ਹੋ ਗਈ ਹੈ ਗਾਇਸ।
ਚੜਾ ਦੇ ਸਿੱਧੀ।
ਇੱਥੇ ਸਾਡੇ ਪਾਇਆ ਸੀ ਜੋੜ,
ਮੱਖੀ ਨਾਲ ਮੱਖੀ ਨਾਲ।
ਐਡਾ ਰੂਮ ਬਣ ਗਿਆ, ਇੱਥੇ ਬਾਥਰੂਮ ਬਣ ਗਿਆ, ਇੱਥੇ ਜਗ੍ਹਾ ਆਦਾ ਮੈਂ ਛੇ ਸੱਤ ਫੁੱਟ ਛੇ ਸੱਤ ਫੁੱਟ ਜਗ੍ਹਾ ਖੁੱਲ ਜਾਣੀ ਆਪਣੀ।
ਸਾਡਾ ਮਿਸਤਰੀ ਬੰਦਾ ਇੰਨਾ ਵਧੀਆ ਵਾ, ਉਹਨੇ ਆਹ ਜੋੜ ਬੜਾ ਘੈਂਟ ਤਰੀਕੇ ਨਾਲ ਬੰਦ ਕੀਤਾ ਹੈ, ਜੋੜ ਚ ਹੁੰਦਾ ਸੀ।
ਮੰਮਾ ਨੂੰ ਬੁਲਾ ਲਾ, ਮੰਮਾ ਨੂੰ ਬੁਲਾ ਲਾ।
ਆ ਸਾਰੀ ਚਾਰ ਦੀਵਾਰੀ ਹੋ ਗਈ ਲੋ, ਚਾਰ ਦੀਵਾਰੀ ਨਹੀਂ ਹੋਈਗੀ, ਮਤਲਬ ਹਜੇ ਰਾਦਾ ਲੱਗਿਆ।
ਖੇਡ ਲਾ ਜਾ, ਚੱਕ ਕੇ ਲਿਆ ਆ, ਚੱਕ ਥੋੜੀ ਚੱਕ।
ਭਾਜੀ, ਇਹਦੇ ਵਿੱਚ ਪਾ ਦਿਓ, ਆਦੇ ਆ ਰਹਿ ਗਿਆ
ਹਾਂ, ਹੋ ਜਾਏਗਾ ਮਸਾਲਾ।
ਮਸਾਲਾ, ਰਹਿ ਗਿਆ ਇੱਥੇ ਪਾਉਣ ਵਾਲੀ।
ਜੈ ਰਾਮ ਜੀ, ਇਧਰ ਆਓ।
ਇਹ ਚ ਪਾਣੀ ਘੋਟ ਭੁਰਕ ਪਾ ਕੇ ਨੰਨੇ ਆ ਬੋਤਲ ਵਾਲਾ ਪਾਣੀ ਪਾ ਦੇ ਇਹ ਚ ਅੰਕਲ।
ਠੇਕੇਦਾਰ ਸਾਹਿਬ, ਤੁਸੀਂ ਖੜੇ ਤੁਹਾਨੂੰ ਦੀਂਦਾ ਨਹੀਂ? ਆ ਦੇਖੀ, ਆ ਦੇਖੀ
ਯਾਰ ਉਹਨੇ ਹੈਲੋ, ਇਹਦੇ ਤੋਂ ਬਾਥਰੂਮ ਕਿੰਨੇ ਫੁੱਟ ਦਾ ਕਿੰਨਾ?
ਹਾਂ ਹਾਂਜੀ,
ਸਾਢੇ ਤਿੰਨ ਫੁੱਟ ਦਾ ਕਿੰਨਾ?
ਚਾਰ ਸਾਢੇ ਤਿੰਨ ਫੁੱਟ ਦਾ ਬਹੁਤ ਹੈ ਬਾਥਰੂਮ, ਸਾਢੇ ਤਿੰਨ ਚਾਰ ਦਾ ਵੀ ਬਹੁਤ ਹੈ।
ਗੁਰੀ ਜਿੱਡਾ। ਉਧਰ ਵੇਖਿਓ ਖੜਾ ਕਿਵੇਂ ਉਹ ਆ।
ਚਾਰ ਦਾ ਕਰ ਦਿਓ, ਚਾਰ ਦਾ,
ਉਧਰ ਦਿਖਾਓ, ਅੱਜ ਲੱਗਦਾ ਠੇਕੇਦਾਰ ਸਾਹਿਬ। ਉਹ ਦੇਖੋ ਧਿਆਨ ਨਾਲ।
ਚਾਰ ਜ਼ਿਆਦੇ ਹੋ ਜੂ ਨਾ।
ਹਾਂ
ਚਲੋ ਉਧਰ।
ਹਾਂ ਠੇਕੇਦਾਰ ਸਾਹਿਬ,
ਅੰਦਰ ਪਤੀ ਦੇ ਤੈਨੂੰ ਸਾਲ ਨਾਲ
ਇੱਧਰ ਦੇਖੋ। ਗੁਰਵੀਰ ਸੁਣਦਾ ਹੀ ਨਹੀਂ ਤਾਂ ਕਿਸੇ ਦੀ।
ਹਲੋ ਮੋਮ,
ਸਾਹਿਬ ਜੀ, ਗੱਲ ਸੁਣ ਲਓ। ਹੁਣ ਇਹ ਐਂ ਦੇਖਦਾ ਵੀ ਇੱਥੇ ਕੀ ਹੋ ਰਿਹਾ ਹਨਾ।
ਇੱਥੇ ਖੜ ਜਾ ਸ਼ਾਮੇ ਅੱਗੇ ਹੋ ਕੇ, ਮੇਰੀ ਛਾਂ 'ਚ ਖੜ ਜਾ। ਇੱਥੇ ਖੜ ਜਾ ਵੱਡੀ ਮੰਮਾ ਦੀ ਛਾਂ 'ਚ।
ਨੰਨੇ ਹੈਲੋ, ਆ ਏਸੀ ਯਾਰ, ਆ ਉੱਪਰ ਵਾਲਾ ਜਿਹੜਾ ਨਾ, ਇਹ ਤਾਂ ਮੈਂ ਕਹਿੰਨੀ ਆ ਚੁਕਾ ਦੋ ਇੱਥੋਂ।
ਹੂੰ
ਹੁਣ ਤਾਂ ਏਸੀ ਦੀ ਲੋੜ ਨਹੀਂਗੀ, ਇਹ ਚੁਕਾ ਕੇ ਉੱਪਰ ਕਰਾ ਦੋ, ਲਵਾ ਦੋ ਪਹਿਲਾਂ ਕੇਰਾਂ।
ਕਰੀਏ ਫੋਨ। ਹੂੰ
ਤੇ ਉਹਨੂੰ ਕਾਕੂ ਨੂੰ ਫੋਨ ਕਰ, ਉਹਨੂੰ ਕਹ ਇੱਥੇ ਪੌੜੀ ਸਟੀਲ ਵਾਲੀ ਦੱਸ ਕੀ ਲਊਂਗਾ, ਸਟੀਲ ਵਾਲੀ ਪੌੜੀ ਇੱਥੇ ਫਿਰ ਚੜਾ ਦੇਣੇ।
ਇਹ ਤੇ ਸਟੀਲ ਵਾਲੀ ਵੀ ਨਾ ਬਣਾਈਏ ਨਾ।
ਤੇ ਹੁਣ ਪੌੜੀ ਇੱਥੇ ਚੜਾਣੀ ਆ ਮੈਂ?
ਪਾਪਾ ਪਾ ਭਾਜੀ ਕਹਿੰਦੇ ਅੰਦਰੋਂ ਦੀ ਸਹੀ ਰਹੂਗੀ ਇੱਥੇ, ਫਿਰ ਆ ਬਾਬਾ ਜੀ ਦਾ ਕਮਰਾ ਬਣ ਜੂਗਾ ਸਾਰਾ।
ਉਹ ਤੋਂ ਜ਼ਿਆਦਾ ਨਹੀਂ ਵੱਜਦੀ।
ਆਹ ਐਡਾ ਵੱਡਾ।
ਆ ਫੜੀ, ਹੈਲੋ, ਫੜੀ ਆ, ਇੱਥੇ ਲੈਣ ਮਾਰੇ, ਇੱਥੇ ਰੱਖੀ।
ਨੰਨੇ ਫੜ ਇੱਥੇ, ਕੀ ਕਹਿੰਦੇ ਪਾਪਾ? ਲੈ ਤੁਸੀਂ ਕੱਚੇ ਮਿਸਤਰੀ ਆ, ਫੀਤਾ ਤੁਹਾਡੇ ਤੋਂ ਸਾਂਭਿਆ ਨਹੀਂ ਜਾਂਦਾ।
ਇੱਥੇ ਲੈਣ ਮਾਰ। ਹਾਂ, ਇੱਧਰ ਬੈਠਣ ਉੱਠਣ ਨੂੰ ਸੱਤ ਫੁੱਟ ਤੋਂ ਵੱਧ ਜਗ੍ਹਾ ਬਚ ਜਾਣੀ ਆ।
ਹਾਂ, ਮੰਜਾ ਕਿੰਨਾ? ਪੰਜ ਫੁੱਟ, ਪੰਜ ਛੇ ਫੁੱਟ ਦਾ ਹੁੰਦਾ ਵਾ।
ਹਾਂ, ਹੈ ਪੰਜ ਛੇ ਫੁੱਟ। ਇੱਧਰ ਬਾਈ ਨੇ ਸਾਢੇ ਚਾਰ ਫੁੱਟ ਹੈ, ਸਾਢੇ ਚਾਰ ਹੈ, ਸੱਤ।
ਹੈਂ,
ਦੋ ਤੇ ਗਾੜੀ।
ਮੰਜਾ ਕੱਢ ਜਾਣਾ ਆਰਾਮ ਦੇ ਨਾਲ।
ਬਸ ਠੀਕ ਹੈ, ਜਾਂ ਮੰਜਾ ਬਸ
ਮੰਜਾ ਚੱਕ ਲੈਣਾ ਕੁਰਸੀਆਂ, ਛੋਟਾ ਪੱਖਾ ਲੱਗ ਜਾਣਾ ਉੱਪਰ।
ਠੀਕ ਹੈ।
ਮੰਜਾ ਨਾ ਡਾਓ ਕੁਰਸੀਆਂ ਵਾਸਤੇ, ਕੁਰਸੀਆਂ ਲੱਗ ਜਾਣੀਆਂ, ਮੰਜਾ ਨਾ ਡਾਓ।
ਹਾਂ ਜੀ ਠੇਕੇਦਾਰ ਸਾਹਿਬ, ਕੀ ਕਰਾਂ, ਤੁਹਾਨੂੰ ਚੱਕ ਲਾਂ? ਆ ਫੜੀ ਨਾ ਨਾ
ਆ ਜਾਓ ਵੀ ਹੁਣ, ਹੁਣ ਚੱਕ ਲਓ, ਹੁਣ ਆ ਜਾਓ।
ਚੱਕੋ ਅੰਬਰ ਨੂੰ, ਆ ਗੁਰਵੀਰ ਨੂੰ ਚੱਕੋ, ਚੱਕ ਕੇ ਉੱਥੇ ਲੈ ਕੇ ਚੱਲੋ। ਉਹਦੇ ਕੋਲ ਲੈ, ਇੱਧਰ ਪਾਪਾ ਕੋਲ ਆ ਜਾ।
ਆ ਪੁੱਤ,
ਤੇਸੀ ਚੱਕ ਪਹਿਲਾਂ, ਪਹਿਲਾਂ ਤੇਸੀ ਚੱਕ, ਚੱਕ ਆਹ।
ਉਹ ਕਹਿੰਦਾ ਜਾ ਯਾਰ, ਠੇਕੇਦਾਰ ਨੇ ਇਹ ਚੀਜ਼ਾਂ ਦਾ ਹੱਥ ਲਾਉਂਦੇ।
ਅਸੀਂ ਨਹੀਂ ਚੱਕਣਾ ਕੁਛ। ਆਏਗਾ ਗਾਉਂ। ਦਾਦੂ ਕਿੱਥੇ ਹੈ? ਹੋਰ ਹਾਂ ਉਂਗਲ
ਉਹ ਤੇ ਕਹਿੰਦਾ ਉਹ ਜਾਣਦਾ ਪਤਾ ਸਾਰਾ,
ਵੱਡੀ ਮੰਮਾ ਕਿੱਥੇ ਆ? ਵੱਡੀ ਮੰਮਾ ਕਿੱਥੇ ਆ?
ਪਤਾ ਹੀ ਨਹੀਂ ਕਿੱਥੇ ਆ।
ਉਹ ਦੇ, ਉਹ ਦੇਖਦਾ ਉਹ ਧਿਆਨ ਨਾਲ।
ਉਹ ਕੌਣ ਹੈ? ਮੰਮਾ ਨੂੰ ਆਵਾਜ਼ ਮਾਰ ਦੋ।
ਹਾਂਜੀ,
ਚੱਕੋ ਕਿ ਚੱਕ ਲਓ,
ਜਾਓ, ਜਾ ਲੈ ਜਾ ਥੱਲੇ ਨੂੰ ਲੈ ਜਾ, ਫੜ ਲਾ ਮੁੰਡੇ, ਆ ਫੜ ਜਾ, ਲਾ ਲੈ ਲੈ ਲੈ
ਆ ਮੇਰੀ ਬਾਂਹ ਦੁਖਦੀ ਆ, ਥੱਲੇ ਆ ਜਾ। ਚੱਲ ਆ ਜਾ।
ਉਹ ਲੈ।
ਨਹੀਂ ਆਉਣਾ ਗਾ, ਉਹ ਕਹਿੰਦਾ ਉਹਨੂੰ ਪਤਾ ਮੰਮੀ ਤੇ ਭਰੋਸਾ ਨਹੀਂ ਕਿ ਸੱਟ ਦੂਗੀ।
ਉੱਤੇ ਹੀ ਰਹਿਣਾ ਨੇ। ਜਾਣਾ ਮੇਰੇ ਨਾਲ? ਫੜੋ ਆ ਫੜੋ।
ਚਲੋ ਜਾ ਲੈ ਜਾ, ਥੱਲੇ ਦੇ ਥੱਲੇ ਲੈ ਫਿਰ ਤੂੰ।
ਚਲੋ ਦੋਸਤੋ, ਚੱਲਦੇ ਇਹਦੇ ਨਾਲ ਆਪਾਂ। ਮਾਮਾ ਚਲੋ, ਤੁਹਾਨੂੰ ਸਬਜ਼ੀ ਦਿਖਾਵਾਂ ਕਿੱਦਾਂ ਦੀ ਬਣੀ ਆ।
ਸਾਰਾ ਕੁਝ ਬਣਾਤਾ।
ਹਾਏ, ਥੱਲੇ ਪੋਚਾ ਲਾ ਰਹੀ ਸੀ। ਵਾਹ,
ਆ ਚੱਕੀ ਮੈਂ ਗੁਰਵੀਰ।
ਬੜੀ ਵਧੀਆ ਸਬਜ਼ੀ ਬਣਾਈ ਓਏ।
ਆ ਫੜਿਆ।
ਇੰਨੀ ਦੇਰ ਦਾ ਐਂ ਚੱਲੀ ਜਾਂਦਾ।
ਪੁੱਚੀ ਤਾਂ ਕਰਾ ਲਓ, ਪੁੱਚੀ ਕਰਨ ਲੱਗਾ ਸੀ ਫੇਰ। ਗਾਇਸ, ਮੰਮੀ ਨੇ ਵਲੋਗ ਬਣਾਇਆ ਪਰ ਵਲੋਗ ਬਣਿਆ ਹੀ ਨਹੀਂ।
ਮੈਨੂੰ ਕੀ ਪਤਾ ਸੀਗਾ ਆਪਦੇ ਰਾਜਮਾ ਚੌਲ ਬਣ ਕੇ ਆ ਗਏ।
ਮੰਮਾ, ਓ ਪਤਾ ਮੈਂ ਤੁਹਾਨੂੰ ਕੁਝ ਕਹਿਣ ਲੱਗਾ ਸੀ।
ਮਨਿੰਦਰ ਨੇ ਬਣਾਏ ਅੱਜ, ਡਿਸ਼ ਤਿਆਰ ਕੀਤੀ ਹੈ। ਮੰਮਾ ਇੱਥੇ ਪੁੱਛੀ ਕਰੀ ਮੰਮਾ।
ਪੁੱਚੀ ਕਰਦੇ ਪਹਿਲਾਂ।
ਹੁਣ ਇਹਨੇ ਬਹੁਤ ਸੋਹਣੀਆਂ ਕੀਤੀਆਂ ਨੇ ਪੁੱਛੀਆਂ, ਹੁਣ ਇਹ ਵਿਗੜ ਗਿਆ ਚੌਲਾਂ ਨੂੰ ਦੇਖ ਕੇ।
ਗੁਰੀ, ਮੈਨੂੰ ਕਰ ਦੇ ਪੁੱਛੀ। ਮੈਂ ਮੇਰੀ ਆ ਮੂੰਹ ਨਾ ਮਾਰੀ।
ਨਹੀਂ ਭੈਣੇ, ਬਹੁਤ ਸੋਹਣੇ ਕਰਕੇ ਹਟੇ।
ਅੰਮਾ, ਟੇਸਟ ਕਰਕੇ ਦੱਸੋ।
ਹਾਏ, ਆਹ ਪੱਖਾ ਤੇਜ਼ ਕਰੋ। ਵਾਹਿਗੁਰੂ ਜੀ, ਓ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਔਰ ਇਤਨੇ ਖਵਾਤੇ।
ਕੌਣ ਲੱਗਿਆ?
ਉਹ ਤੁਹਾਡੇ ਮੂੰਹੋਂ ਹੱਥ ਮੰਗਦਾ। ਆਈ ਦੇਖੀ, ਤੁਹਾਡੇ ਹੱਥੋਂ ਮੰਗਦਾ ਵਾ ਉਹ। ਕਹਿੰਦਾ ਚਮਚੇ ਨਾਲ ਖਵਾ ਮੈਨੂੰ ਵੀ।
ਨਮਕ ਘੱਟ ਆ।
ਇਹਨੇ ਪਾਇਆ ਹੀ ਨਹੀਂ ਸਬਜ਼ੀ ਚ। ਘੈਂਟ ਬਣਿਆ ਉਦਾਂ।
ਬਹੁਤ ਸਵਾਦ ਬਣਿਆ ਪਰ ਨਮਕ ਘੱਟ ਹੈ।
ਲੈ ਕੇ ਨਾ ਚਮਚਾ ਲੈ, ਮੈਂ ਚਮਚੇ ਖਵਾ ਦਿੰਦਾ ਮੈਨੂੰ।
ਚਲੋ ਠੀਕ ਹੈ। ਤੇ ਚਲੋ ਦੋਸਤੋ ਨਾ ਮੈਂ ਵੀ ਖਾਂਦਾ, ਮੈਨੂੰ ਵੀ ਭੁੱਖ ਲੱਗੀ, ਦੇਖ ਕੇ ਪਾਣੀ ਆ ਗਿਆ ਮੂੰਹ 'ਚ। ਤੋਂ ਹੁਣ ਆਪਾਂ ਪਰਨਾ ਬੰਨ ਲਿਆ ਸਿਰ ਤੇ। ਗਾਇਸ, ਮੈਂ ਜੂੜੀ 'ਚ ਸੀਗਾ, ਪਰ ਚਲੋ ਕੋਈ ਗੱਲ ਨਹੀਂ ਗਾਇਸ, ਜੂੜੀ 'ਚ ਮੈਂ ਸੋਹਣਾ ਹੀ ਲੱਗੂ।
ਹੈਲੋ ਗਾਇਸ, ਮੈਂ ਤੁਹਾਨੂੰ ਸਵੇਰ ਦਾ ਨਹੀਂ ਮਿਲਿਆ, ਸੋ ਹੈਲੋ ਗਾਇਸ, ਹੈਲੋ।
ਗਾਇਸ, ਇਸ ਪਾਪਾ ਦੇ ਸਿਰ 'ਚ ਤੇਲ ਲਾ ਲਿਆ ਤੇ ਗਾਇਸ ਮੈਂ ਵਿਹਲਾ ਵਾਂ। ਇੱਧਰ ਗਾਇਸ, ਹਾਂਜੀ, ਕਿਉਂ
ਤੂੰ ਸਾਰਾ ਦਿਨ ਗਾਲਾਂ ਖਾਣ ਦਾ ਠੇਕਾ ਲਿਆ ਆ? ਓਵਨ ਚਲਾਇਆ, ਬੰਦ ਕਿਹਨੇ ਕਰਨਾ ਹੈ?
ਕੁਲ ਸੰਤਰੀ ਕੁਲਫੀ ਨੇ।
ਬੰਦ ਕਰ ਦੇ ਚੁੱਪ ਕਰਕੇ।
ਕੁਲਫੀ ਤੁਸੀਂ ਕੁਲਫੀ ਵਾਲਾ ਲੈਸਨ ਪੜ੍ਹਿਆ ਪੰਜਾਬੀ 'ਚ ਸਾਲ ਹੈ?
ਪੈਂਦੀਆਂ ਨੂੰ ਦਿਨ ਚੜ ਜੂ। ਮੈਨੂੰ ਨੀ ਪਤਾ।
ਕੁਲਫੀ ਵਾਲਾ ਸਾਲ।
ਅ- ਨਹੀਂ ਨਾ, ਹਟ ਜਾ ਕਰ।
ਤੂੰ ਮੈਨੂੰ ਪਿਆਰ ਨਹੀਂ ਕਰਦੀ ਮੰਮੀ?
ਨਹੀਂ, ਜਮਾ ਨਹੀਂ, ਮੈਂ ਨਹੀਂ ਕਰਦੀ।
ਫਿਰ ਕਿਉਂ ਮਾਰਦੀ ਆ?
ਮੈਨੂੰ ਨਹੀਂ ਪਤਾ ਮੈਂ ਕਿਵੇਂ ਪਿਆਰ ਕਰ।
ਕਿਉਂ ਮਾਰਦੀ ਮੈਨੂੰ? ਗਾਇਸ, ਮੇਰਾ ਪਿਆਰ, ਮੇਰੇ ਹਿੱਸੇ ਦਾ ਪਿਆਰ ਚੱਲ ਗੁਰੀ ਨੂੰ ਮਿਲਦਾ ਪਿਆ ਵਾ, ਇਹੀ ਗੱਲ ਆ।
You shut up.
ਨਾ ਜੀ ਕਰਦੀ।
ਮੈਂ ਨਹੀਂ ਪੁੱਛਿਆ ਕਰਨੀ।
ਬੁੱਗੀ ਕਰ ਚੱਲ ਤੂੰ ਵੱਡਾ ਸੱਚ ਆ ਦੰਦ ਮਰਾ ਲਿਆ ਮੱਥੇ 'ਚ।
ਕੁੱਤਿਆ ਨੰਨੇ ਕੰਮ ਕਰਦੇ
ਬੁੱਗੀ ਬੁੱਗੀ।
ਲਾਟਾ ਹੀ ਲਾ ਦੇਣਾ ਜੇ।
ਗਾਇਸ, ਆਪਣਾ ਉੱਤੇ ਗਾਇਸ, ਆਪਣਾ ਉੱਤੇ ਵਾਲਾ ਕਮਰਾ ਪੈ ਗਿਆ ਵਾ।
ਪੂਰੀ ਪੁੱਛੀ ਦੇ ਦੇ ਪੁੱਛੀ।
ਹਾਂ, ਕਮਰਾ ਤਾਂ।
ਤੇ ਮੈਂ ਇੱਥੇ ਲਾਈਟ 'ਤੇ ਖੜ ਕੇ ਸ਼ੀਸ਼ੇ 'ਚ ਪਰਨਾ ਬੰਦ ਸੀ, ਹੁਣ ਉਹ ਨਹੀਂ ਬੰਨਿਆ ਜਾਣਾ, ਹਨੇਰਾ ਹੋ ਗਿਆ ਗਾਇਸ ਇੱਥੇ ਆਵੇ। ਪਰ ਚਲੋ ਕੋਈ ਗੱਲ ਨਹੀਂ। ਗਾਇਸ, ਆ ਦੇਖੋ ਆਪਣਾ ਕੋਲੂਆ ਕੱਚਾ ਫਰਸ਼ ਹੈਗਾ। ਇਸ ਕੋਲੂਆ ਨਹੀਂ ਪਤਾ ਜਿਹੜੇ ਸ਼ਹਿਰੀ ਬੱਚਿਆਂ ਨੂੰ ਕੱਚਾ ਫਰਸ਼ ਹੁੰਦਾ ਹੈ। ਇਹ ਬਣ ਗਿਆ। ਮੰਮਾ ਇੱਥੇ ਤੁਰ ਲੈਣਾ। ਤਾਂ ਦੋਸਤੋ, ਹੁਣ ਮੰਮੀ ਹੁਣੀ ਗਏ ਸੀ
ਰੀਤ ਆਰਡਰ ਲੈ।
ਆ ਮੰਮਾ ਕੰਮ ਕਰਦਾ ਮੰਮੀ ਨੂੰ ਖੋਲ ਫੋੜ।
ਬਾਜ਼ਾਰ, ਮੰਮਾ ਹੁਣੀ ਆ ਗਏ ਨੇ। ਹਾਂਜੀ ਮੰਮਾ ਜੀ।
Hello guys.
ਹਾਂਜੀ ਮੰਮਾ ਜੀ।
ਗਾਇਸ, ਮੈਂ ਤਾਂ ਬਹੁਤ ਬਿਜ਼ੀ ਰਹਿੰਦੀ ਆ, ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਆ, ਪਤਾ ਨਹੀਂ ਕਿਉਂ।
ਗਾਇਸ
ਰੱਬ ਬਿਜ਼ੀ ਰੱਖੇ।
ਮੋਟਰਸਾਈਕਲ ਪਰਾਂ ਕਰ ਦੋ।
ਗਾਇਸ, ਆ ਦੇਖੋ ਸਾਲ ਸਾਲਾ ਕਾਲਾ ਆ। ਮੰਮੀ ਸੰਦੇ ਨੂੰ ਬਣਾਉਣਾ ਪਤਾ ਕਹਿਣਾ ਕਾਲਾ ਹੀ ਆ, ਠੀਕ ਹੈ। ਦੋਸਤੋ, ਮੰਮਾ ਦਾ ਕੰਮ ਕਰਦੇ ਪਏ। ਦੋਸਤੋ, ਇੱਧਰ ਆਪਾਂ ਲਾਈਟ ਚਲਾਤੀ ਕਿਉਂਕਿ ਇੱਥੇ ਹਨੇਰਾ ਹੋ ਜਾਂਦਾ ਸੀ ਫੱਟੇ ਕਰਕੇ ਬਹੁਤ ਜ਼ਿਆਦਾ, ਤਾਂ ਕਰਕੇ ਆਪਾਂ ਇੱਥੇ ਲਾਈਟ ਲਾਤੀ ਆ। ਆ ਸਾਡੇ ਪਾਪਾ ਜੀ ਖੜੇ ਨੇ। ਹਾਂਜੀ ਪਾਪਾ ਜੀ। ਸੁਲਤਾਨ ਕਿੱਥੇ ਗਿਆ? ਸੁਲਤਾਨ ਕਿੱਥੇ ਗਿਆ? ਚੱਲ ਸਾਲਾ ਕਾਲਾ ਜਿਹਾ। ਦੋਸਤੋ,
ਹਮਾਰੇ ਸੁਲਤਾਨ
ਹੁਣ ਆਪਾਂ ਵਿਹਲੇ ਆ। ਹਾਂਜੀ ਮੈਂ ਕੀ ਹੋ ਗਿਆ?
ਕਿਉਂ ਕਰਾਤਾ ਗਲਤ?
ਕੀ ਚੱਕਰ ਪੈ ਗਿਆ?
ਲੇਜ਼ੀਸ ਬੰਦ ਨੇ ਮੈਂ ਤਾਂ ਭੱਜ। ਓਏ ਤੂੰ ਬੂਟ ਲੈ ਕੇ ਅੰਦਰ ਵੜੀ, ਅਸੀਂ ਨੰਗੇ ਪਏ, ਤੂੰ ਬੂਟ ਲੈ ਕੇ ਅੰਦਰ ਵੜਿਆ ਹੋਇਆ।
ਇਹਨੂੰ ਅੰਦਰ ਕਿਹਨੇ ਬਾੜਿਆ ਬੂਟ ਲੈ ਕੇ?
ਪਾਪਾ ਨੂੰ ਪਤਾ ਕੀ ਕਹਿਣਾ? ਕਾਲਾ ਹੀ ਆ।
ਇਹ ਹੈਗੇ ਕਾਲੋ ਤੋਂ ਮੈਂ ਕਹਿਣ ਦੀ ਕੀ ਲੋੜ ਆ।
ਵੀਡੀਓ ਤਾਂ ਦਿਖਾ ਇੱਕ ਵਾਰੀ। ਗਾਇਸ, ਆ ਸਾਡਾ ਸੁਲਤਾਨ ਭਰਾ ਆਇਆ ਹੋਇਆ ਹੈ ਤੇ ਇੱਧਰ ਸਾਡੇ ਪਾਪਾ ਜੀ ਨੇ। ਕੋਈ ਗੱਲਬਾਤ ਹੀ ਕਰ ਲਓ ਯਾਰ, ਸਾਰੇ ਜਣੇ ਕਿਉਂ ਚੁੱਪ ਚੁੱਪ ਕੀਤੇ ਬੈਠੇ ਹੋ?
ਸਤਿ ਸ਼੍ਰੀ ਅਕਾਲ। ਗਾਹ ਹੀ ਮੈਂ ਜੇ ਫਿਰ ਡਮਰੂ ਵਾਲੇ ਬਾਂਦਰ ਆ, ਦੱਸ ਪਹਿਲੇ ਮੈਨੂੰ।
ਵੂ ਮਾਰ ਚਾਬੀ ਵਾਲੇ।
ਆ ਚਾਬੀ ਵਾਲੇ, ਚਾਬੀ ਵਾਲੇ ਡਮਰੂ ਵਾਲੇ ਇੱਕ ਹੀ ਹੁੰਦਾ ਗੱਲ।
ਮੰਮਾ, ਮੰਮੀ, ਤੁਸੀਂ ਕੋਈ ਸਿਆਣੀ ਜੀ ਗੱਲ ਕਰੋ।
ਸਿਆਣੀ ਜਿਹੀ ਭਰਾਵਾ, ਮੈਂ ਤਾਂ ਕਮਲੀ ਆ।
ਸਿਆਣੀ ਨੂੰ ਕਹਾ ਬੁੜੀ ਹੋ ਗਈ ਆ।
ਇਹ ਤਾਂ ਆਪ ਗਾਇਸ ਮੇਰਾ ਕੀ ਹੈ
ਮੈਂ ਤਾਂ ਕਮਲੀ ਆ। ਕਮਲੀ ਦੀਆਂ ਗੱਲਾਂ ਮੈਂ ਤੂੰ ਜਾਣ।
ਇਹ ਤਾਂ।
ਨਹੀਂ ਨਹੀਂ, ਕੀ ਕਹਿੰਦੀ ਹੁੰਦੀ ਆ?
ਜਾ
ਕਮਲੀ ਦੀਆਂ ਗੱਲਾਂ ਕਮਲੀ ਜਾਣੇ ਜਾਂ ਰੱਬ ਜਾਣੇ।
ਕਮਲੀ ਜਾਣੇ ਜਾਂ ਫਿਰ ਰੱਬ ਜਾਣੇ। ਬਹੁਤ ਸੋਹਣੀ ਲੱਗਦੀ ਜਦੋਂ ਆਹ ਡਾਇਲੌਗ ਬੋਲਦੀ ਹੈ ਮੈਨੂੰ।
ਗਾਇਸ, ਮੇਰੇ ਛੱਤ ਵੱਜੀ ਇੱਥੇ। ਉਹ ਸੱਚ ਨਹੀਂ ਵੱਜੀ ਨਾਨੀ, ਨਹੀਂ ਵੱਜੀ।
ਮੰਨੇ
ਪਤਾ ਮੈਂ ਸ਼ੌਂਕ ਨੂੰ ਬੰਨੀ ਆ ਵੀਡੀਓ ਤੇ ਬੰਦੇ ਖਾਨ। ਗਾਇਸ, ਮੇਰੇ ਨਾਨੀ
ਨਾਨੀ ਤੋਂ ਅੱਜ ਜਿਹੜੀਆਂ ਗਾਲਾਂ ਪਈਆਂ, ਆਏ ਹਾਏ ਹਾਏ,
ਸਵਾਦ ਹੀ ਆ ਗਿਆ।
ਤੂੰ ਨਾਨੀ ਤੋਂ ਗਾਲਾਂ ਕੱਢੀ।
ਗਾਲਾਂ ਤੇਰੇ ਪਈਆਂ। ਵੈਸੇ ਬਾਬੇ ਸੱਚੀ ਕਹਿੰਦੀ ਆ, ਮੰਮੀ ਨੇ ਗਾਲਾਂ ਸੋਨੂੰ ਕੱਢੀਆਂ ਅੱਜ।
ਮੈਂ ਤਾਂ ਇਹ ਵੀ ਏਸੀ ਵੜ ਕੇ ਸੁੱਤਾ ਰਿਹਾ।
ਹਾਂ, ਤਾਂ ਹੀ ਅੱਖਾਂ ਜਿਹੀਆਂ ਬੰਦ ਕਰਕੇ ਕਬੂਤਰ ਵਾਂਗੂ ਪਏ ਰਹੇ।
ਮੈਂ ਮੈਂ ਜਾਗਦਾ ਹੀ ਸੀਗਾ ਮੈਂ।
ਓ ਓਏ ਮੰਮੀ ਸੋਰੀ। ਨਹੀਂ ਮੰਮੀ, ਮੇਰੀ ਗਲਤੀ ਨਹੀਂ ਹੈਗੀ, ਇਹਨੂੰ ਮੈਂ ਕਿਹਾ ਸੀਗਾ, ਮੈਂ ਐਕਚੁਅਲੀ ਮੈਂ ਬਿਜੀ ਸੀਗਾ ਮੰਮੀ, ਤਾਂ ਕਰਕੇ।
ਠੀਕ ਹੈ ਜੀ। ਨਹੀਂ, ਅੱਜ ਤੁਹਾਡੀ ਵੀ ਨਹੀਂ ਗਲਤੀ।
ਝੂਠਾਂ ਦੀ ਪੰਡ
ਗਲਤੀ ਗਲਤੀ ਪਤਾ ਕਿਹਦੀ ਆ?
ਹਾਂ,
ਕਿਸੇ ਦੀ ਕਿਸ ਨਹੀਂ ਨਹੀਂ ਕਿਸੇ ਦੀ ਨਹੀਂ ਹੈਗੀ, ਜੋ ਲਿਖੀ ਸੀ ਹੋ ਗਈ।
ਰੀਤੇ ਦੀ।
ਲੈ ਬਾਹਰ ਜ਼ਰੂਰੀ ਥੋੜੀ ਬੰਦੇ ਦਾ ਬਾਹਰ ਜੇ ਕੁਛ ਹੋਣੋ, ਮੇਰੇ ਘਰੇ ਇੰਨੀਆਂ ਸੱਟਾਂ ਲੱਗ ਗਈਆਂ ਪਹਿਲੇ ਦਿਨ।
ਮੈਂ
ਚੱਲ ਕੋਈ
ਜਦੋਂ ਜਿਹੜੀ ਲਿਖੀ ਆ, ਜਿੱਥੇ ਲਿਖੀ ਆ, ਹੋਈ ਜਾਣੀ ਆ।
ਤੇਰਾ ਕੋਲ ਤੋਂ ਲੈ ਗਿਆ ਉਹ ਤੇਰਾ ਕੋਲ ਤੋਂ ਲੈ
ਤੇ ਚਲੋ ਦੋਸਤੋ, ਹੁਣ ਆਪਾਂ ਤੁਹਾਨੂੰ ਰੁੱਕ ਕੇ ਮਿਲਦੇ ਹਾਂ, ਸ਼ਾਂਤੀ ਹੁੰਦੀ ਜਦੋਂ ਕਾਲੇ ਜੇ ਘਰੇ ਚੱਲ ਜਾਣਗੇ ਫਿਰ ਮਿਲਦੇ ਹਾਂ।
ਸ਼ਾਂਤੀ।
ਗਾਇਸ, ਸਾਡੇ ਘਰੇ ਹੁਣੇ ਹੁਣੇ ਇੱਕ ਡੋਗ ਆਇਆ ਸੀਗਾ ਜੋ ਬਾਹਲਾ ਪਿਆਰਾ ਸੀਗਾ, ਪਰ ਕਿਸੇ ਦਾ ਵਲੋਗ ਨਹੀਂ ਬਣਾਇਆ ਗਿਆ, ਤਾਂ ਛੋਟਾ ਜਿਹਾ ਸੀਗਾ। ਅੱਜ ਮੰਮਾ ਦੀ ਮਿੰਨਤਾਂ ਮੰਨੇ, ਮੰਮਾ ਰੱਖਣ ਦੇ, ਮੈਂ ਹੁਣ ਤਾਂ ਘਰ ਵੀ ਪਾਲਿਆ। ਮੰਮਾ, ਮੇਰੀ ਬੁੱਗੂ, ਮੇਰੀ ਬੱਗੋ, ਉਹ ਮੇਰੀ ਬੱਗੋ। ਗਾਇਸ, ਅਸੀਂ ਸੋਚਦੇ ਹੋਵਾਂਗੇ ਵੀ ਅਸੀਂ ਜੋ ਵੀ ਕਰਦੇ ਸੀ ਆਪਦੀ ਮੰਮੀ ਦੀ ਪਰਮਿਸ਼ਨ ਨਾਲ ਕਰਦੇ। ਗਾਇਸ, ਸਾਡੀ ਅਸੀਂ ਤਾਂ ਪਿਆਦੇ ਆ, ਅਸੀਂ ਤਿੰਨੋਂ ਪਿਆਦੇ ਆ, ਰਾਜਾ ਤਾਂ ਇਹ ਹੈ, ਪਰ ਗਾਇਸ ਪਿਆਦੇ ਵੀ ਰਾਜੇ ਸਿਰ ਹੁੰਦੇ ਆ। ਮੰਮਾ ਜੀ, ਮੰਮਾ ਜੀ, ਤੁਸੀਂ ਮੇਰੀ ਬੱਗੋ ਡੋਗੀ ਥੋੜਾ ਜਿਹਾ ਆਪਾਂ ਥੋੜਾ
ਹਾਂ ਬੋਲੋ। ਮੇਰਾ ਤਾਂ ਐ ਸਮਝਦੇ ਰਸੋਈ 'ਚ ਇੰਨਾ ਗੰਦ ਮਾਰਦੇ ਨੇ, ਮੈਂ ਤਾਂ ਘੰਟਾ ਹੋ ਗਿਆ, ਦੋ ਘੰਟੇ ਹੋ ਗਏ ਲੱਗੀ ਨੂੰ ਰਸੋਈ।
ਮੰਮਾ ਆਪਾਂ ਇੰਨਾ ਕੁ ਡੋਗੀ ਰੱਖ ਲਈਏ।
ਨੋ, ਡੋਗੀ ਦੀ ਪਰਮਿਸ਼ਨ ਨਹੀਂ।
ਨਹੀਂ ਨਹੀਂ, ਪਰੇ ਹਟੋ ਰੀਤੇ, ਪਰੇ ਕਰੇ ਇੱਕ ਮਿੰਟ।
ਮੰਮਾ, ਹੁਣ ਤਾਂ ਘਰ ਵੀ ਪਾਲਿਆ, ਤੁਸੀਂ ਕਹਿੰਦੇ ਸੀ ਆਪਾਂ ਘਰ ਪਾਵਾਂਗੇ ਫਿਰ ਰੱਖ ਲਿਓ।
ਪੁੱਤ ਪਾਪ ਲੱਗਦਾ ਸੋਨਿਆ ਇਹਨਾਂ ਦਾ
ਨਹੀਂ
ਕਾਹਦਾ?
ਨਾ।
ਮਨਿੰਦਰ, ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਤਾਂ ਆਹ ਤੁਹਾਡਾ ਗੰਦ ਤਾਂ ਸਾਫ਼ ਨਹੀਂ ਹੁੰਦਾ ਗਾ, ਕੁੱਤਿਆਂ ਦਾ ਕੌਣ ਕਰੂਗਾ?
ਮੈਂ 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 ਆਪੇ ਕਰ ਦੂੰਗਾ,
ਆਹੋ, ਆਪਦੀ ਟੱਟੀ ਧੋਤੀ ਨਹੀਂ ਜਾਂਦੀ ਗੀ।
ਇੱਕ ਵਾਰੀ ਪਹਿਲਾਂ ਪਹਿਲਾਂ ਲਿਆਂਦਾ ਸੀ ਨਾ, ਉਹਦਾ ਕਿੰਨਾ ਕਰ ਲਿਆ ਸੀ ਤੂੰ?
ਤੁਸੀਂ ਮੇਰਾ ਕਰਦੇ ਹੋ, ਉਹਦਾ ਨਹੀਂ ਕਰੋਗੇ। ਤੂੰ ਕਰ ਤਾਂ ਲਿਆ ਸੀ ਮੰਮਾ, ਇੱਕ ਥੋੜਾ ਜਿਹਾ ਗਿਆ ਵਾ।
ਨਹੀਂ ਨਹੀਂ ਪੁੱਤ,
ਮੰਮਾ,
ਬਿਲਕੁਲ ਨੀ, ਡੋਗੀ ਡੋਗੀ ਨਹੀਂ ਰੱਖਣਾ।
ਮੰਮਾ ਤੁਸੀਂ ਮੈਨੂੰ ਵੀ ਤਾਂ ਰੱਖਿਆ ਵਾ, ਇੱਕ ਅਡਾਪਟ ਕਰ ਲਓ।
ਚੱਲ ਬਾਹਰ, ਚੱਲ ਬਾਹਰ, ਚੱਲ।
ਮੈਂ ਤੈਨੂੰ ਵੀ ਕੱਢ ਦੇਣਾ।
ਤੈਨੂੰ ਵੀ, ਇਹਨੂੰ ਵੀ ਟੈਨਸ਼ਨ ਵਾਂਗੂ ਰੋੜਾ ਪੈਲਸ ਚ ਛੱਡ ਕੇ ਆਓ।
ਤੁਸੀਂ ਤਾਂ ਹੈਗੇ ਹੀ ਜਾਲ ਮੋ ਟੈਨਸ਼ਨ ਵਿਚਾਰਾ ਛੱਡ ਆਉਂਦਾ ਸੀਗਾ, ਪਰ ਉਹ ਘਰੇ ਵੀ ਆ ਗਿਆ ਸੀਗਾ।
ਆ ਪੁੱਤ
ਮੈਨੂੰ ਉਹਦੇ ਨਾਲ ਵੱਧ ਪਤਾ ਨਹੀਂ, ਜਿੱਥੇ ਮਰਜ਼ੀ ਛੱਡ ਆਓ।
ਅਹ ਬੂੰਦੀ ਕਿੱਥੇ ਲਾਉਣੇ ਆ?
ਉਹ ਪਿੱਛੇ
ਮੰਮਾ ਆਪਾਂ ਮਾੜਾ ਜਿਹਾ ਡੋਗੀ ਰੱਖ ਲਈਏ।
ਡੱਬੇ 'ਚ ਹੈ।
ਪਿੱਛੇ ਜੇ ਪਈ ਆ। ਹਾਂ
ਸਬਜ਼ੀ ਕੀ ਬਣੀ ਆ? ਚੱਕੇ। ਗਾਇਸ, ਇਹ ਮੇਰੀ ਬੱਗੋ, ਮੇਰੀ ਬੱਗੋ, ਤੂੰ ਮੈਨੂੰ ਪਿਆਰ ਕਰਦੀ ਆ, ਤੂੰ ਕਿੰਨਾ ਕਰਦੀ ਆ?
ਹਾਂ, ਆਹੋ ਕਰਦੀ ਆ, ਪਰੇ ਹੋ ਜਾ।
ਗਾਇਸ, ਤੁਸੀਂ ਸੋਚਦੇ ਹੋਵੋਗੇ ਵੀ ਮੈਨੇ ਪਿਆਰ ਨਾ, ਤੂੰ ਕੀ ਕਰੀ ਜਾਂਦੀ ਹੁਣ?
ਹਾਏ ਮੈਂ ਪਰੇ ਕਰੀ, ਮੈਂ ਥੱਕ ਗਿਆ।
ਜਦ ਮੈਂ ਆ ਗਿਆ ਮੰਮਾ ਕੋਲੇ ਉਦੋਂ ਸਾਰੇ ਆ ਜਾਂਦੇ ਆ ਯਾਰ। ਤੇ ਗੱਲ
ਇਹ ਰਸੋਈ 'ਚ ਪਿਆਰ ਹੁੰਦਾ ਵਾ, ਇਹਨਾਂ ਆਉਂਦਾ ਵਾ। ਜਾ ਪੁੱਛ ਲੈ ਕੇ ਪਹਿਲਾਂ।
ਪਾਪਾ ਕੀ ਕਰੀ ਜਾਂਦੇ ਹੋ?
ਮੰਮਾ ਨੇ ਕੀਤਾ,
ਮੇਰੀ ਮੰਮੀ ਕੁਛ ਨਹੀਂ ਕਰ ਸਕਦੀ,
ਮੇਰੀ ਮੰਮਾ ਨੇ ਕੀਤਾ।
ਭਰਾ ਅਸੀਂ ਕਦੋਂ ਕਹਿੰਦੇ ਆ ਕੁਛ ਕਰ ਸਕਦਾ ਉਹ।
ਮੇਰੀ ਮੰਮੀ ਕੋਈ ਗਲਤੀ ਨਹੀਂ ਕਰ ਸਕਦੀ।
ਚੱਲ ਇਹਦਾ ਫੜ।
ਦੋਸਤੋ, ਹੁਣ ਆਪਾਂ ਰੋਟੀ ਖਾਂਦੇ ਆ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਫਿਰ ਅਜੇ ਫੈਕਟਰੀ ਵੀ ਚੱਲਣੀ ਹੈ। ਮੰਮਾ, ਮੰਮਾ ਫੈਕਟਰੀ ਚਲਾਣੀ ਹੈ ਆਪਾਂ?
ਹੋਰ ਕੀ ਹੈ, ਜੇ ਡੱਬੀਆਂ ਬਣਾਉਣੀਆਂ, ਫਟ ਫਟਕੜੀ ਟੁੱਟੀ ਹੋਈ ਹੈ। ਇਸ ਤੇ ਪਹਿਲਾਂ ਝਾੜੂ ਦੇ ਮੈਨੂੰ।
ਹਾਂਜੀ,
ਪਰਾਂ ਹੋ।
ਫੈਕਟਰੀ ਚੱਲਣੀ ਹੈ ਗਾਇਸ ਅੱਜ। ਤੇ ਗਾਇਸ, ਅੱਜ ਆਪਾਂ ਇੱਕ ਰੀਲ ਆਪਣੀ ਜਿਹੜੀ ਹੁੰਦੀ ਆ ਉਹ ਬਣਾ ਕੇ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ ਫਟਕੜੀ। ਗਾਇਸ, ਫਿਲਹਾਲ ਤਾਂ ਸਾਡੀ ਕੁੱਟੀ ਪਈ ਆ, ਜਦੋਂ ਅਗਲੀ ਵਾਰੀ ਆਪਾਂ ਕੁੱਟਾਂਗੇ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ ਕਿੱਦਾਂ ਕੁੱਟਦੇ ਆ, ਕਿੱਦਾਂ ਸਜਾਉਂਦਾ ਵਾ।
ਯਾਰ ਮਿੱਠੂ ਵਾਸਤੇ ਨਹੀਂ ਪਾਣੀ।
ਜੇ ਹੁਣ ਫਰਿੱਜ 'ਚ ਇਹਨਾਂ ਨੇ ਗੰਦ ਮਾਰਿਆ ਨਾ ਤੁਹਾਡੇ ਪੈਂਦੀਆਂ ਦੇਖੀ।
ਸੁਣ ਲਾ ਰੀਤ।
ਸਮਾਨ ਨੂੰ ਨਾ ਅੱਗੇ ਨੂੰ ਨਾ ਧੱਕਿਆ ਕਰੋ।
ਓਕੇ ਜੀ।
ਮੈਂ
ਹਾਂ, ਮੂਹਰੇ ਚੀਜ਼ ਜਿਹੜੀ ਪਈ ਹੁੰਦੀ ਪਹਿਲਾਂ ਉਹਨੂੰ ਚੱਕ ਕੇ ਦੇਖ ਲੈ, ਕੋਈ ਡੁੱਲਣ ਵਾਲੀ ਤਾਂ
ਮੈਂ ਗੱਲ ਕਰਦਾ ਸੀ ਦੋਸਤੋ, ਆਪਾਂ ਪੂਰੀ ਮਤਲਬ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ ਅੱਜ ਵੀ ਕਿੱਦਾਂ ਬਣਦੀਆਂ ਨੇ ਡੱਬੀਆਂ। ਗਾਇਸ ਤੁਹਾਨੂੰ ਕਿਸੇ ਵਲੋਗ 'ਚ ਕਦੀ ਨਹੀਂ ਦਿਖਾਇਆ, ਅਸੀਂ ਰੀਲ 'ਚ ਦਿਖਾਉਂਦੇ ਹੁੰਦੇ ਹਾਂ, ਪਰ ਚਲੋ ਕੋਈ ਗੱਲ ਨਹੀਂ ਦੋਸਤੋ, ਅੱਜ ਆਪਾਂ ਇਹੀ ਟੌਪਿਕ ਤੇ ਵੀਡੀਓ ਬਣਾਵਾਂਗੇ। ਮਤਲਬ ਕੰਟੈਂਟ ਇਹੀ ਹੋਏਗਾ ਵੀ ਹਾਊ ਸਾਡੀ ਫਟਕੜੀ ਕਿੱਦਾਂ ਚ ਉਹ ਸਾਡੀ ਫੈਕਟਰੀ ਕਿੱਦਾਂ ਚੱਲਦੀ ਹੈ। ਮੈਂ ਫਟਕੜੀ ਕਹੀ ਜਾਂਦਾ, ਪਰ ਚਲੋ ਕੋਈ ਗੱਲ ਨੀ ਦੋਸਤੋ। ਆ ਸਾਡਾ ਆ ਗਾਇਸ, ਆ ਮੇਰੀ ਭੈਣ ਉਰੇ ਆ, ਮੇਰੀ ਭੈਣ, ਮੈਂ ਤੇਰੇ ਤੇਰੇ ਤੇ ਦੋ ਗੱਲਾਂ ਕਰ ਗਾਇਸ, ਅੱਜ ਮੈਂ ਸਾਰਿਆਂ ਤੇ ਦੋ ਦੋ ਗੱਲਾਂ ਕਹੂੰਗਾ। ਗਾਇਸ ਇਹ ਮੇਰੀ ਭੈਣ ਆ ਜਿਹਦਾ ਨਾਮ ਅਨੁਰੀਤ ਕੌਰ ਆ। ਚਲੋ ਜੀ, ਬਾਏ ਬਾਏ।
ਇਹ ਤਾਂ ਇੱਕੋ ਹੀ ਹੋਈ ਆ।
ਅੱਛਾ, ਦੂਜੀ ਕਹਿਣਾ ਗਾਇਸ, ਇਹ ਬਹੁਤ ਜ਼ਿਆਦਾ ਸੋਹਣੀ ਹੈ, ਪਰ ਮੈਨੂੰ ਕਦੀ ਕਹਿੰਦਾ ਨਹੀਂ। ਚੱਲ ਹੁਣ ਬਾਹਰ। ਗਾਇਸ ਮੇਰੇ ਪਾਪ ਬਸ ਪਾਪਾ ਤੁਹਾਡੇ ਤੇ ਦੋ ਸ਼ਬਦ ਕਹਿਣੇ ਆ, ਦੋ ਲਾਈਨਾਂ।
ਇਹ ਤਾਂ ਇੱਕੋ ਹੀ ਹੋਈ ਆ ਤੇ ਦੋ ਹੀ ਹੋਈਆਂ ਨੇ।
ਹੂੰ
ਗਾਇਸ ਮੇਰੇ ਪਾਪਾ ਨੇ ਜਿਹੜੇ ਕਿ ਹੁਣੇ ਹੁਣੇ ਬਾਹਰੋਂ ਆਏ ਨੇ, ਉਹ ਮਤਲਬ ਹੁਣੇ ਹੁਣੇ ਤਿੰਨ ਚਾਰ ਮਹੀਨੇ ਹੋ ਗਏ ਨੇ ਇਹ ਬਾਹਰੋਂ ਆਏ ਨੇ।
ਹੁਣੇ ਹੁਣੇ।
ਗਾਇਸ ਮੈਨੂੰ ਥੋੜਾ ਜਿਹਾ ਪਿਆਰ ਕਰਦਾ ਵਾ।
ਬਾਕੀ ਪਿਆਰ ਮਾਂ ਕਰਦਾ।
ਮੰਮਾ ਤੁਹਾਡੇ ਤੇ ਵੀ ਦੋ ਗੱਲਾਂ ਕਹਿਣੀਆਂ, ਛੇਤੀ ਹੋ।
ਹੂੰ ਹੂੰ
ਗਾਇਸ ਇਹ ਮੇਰੀ ਬੱਗੋ ਆ, ਇਹ ਮੇਰੀ ਫੁੱਲਝੜੀ ਆ, ਠੀਕ ਆ ਜੀ, ਤੇ ਇਹ ਸੁਰਲੀ ਵੀ ਆ, ਕਿਉਂਕਿ ਇਹ ਸੁਰਲੀ ਚਲਾਉਣ ਚ ਸੋਹਣੀ, ਚੁੱਪ
ਹੂੰ।
ਚਾਰ ਹੋ ਗਿਆ।
ਕਰ ਜਾ, ਕਿਉਂਕਿ ਇਹ ਸੁਰਲੀ ਚਲਾਉਣ ਚ ਸੋਹਣੀ ਹੁੰਦੀ ਆ, ਇਸ ਕਰਕੇ ਗਾਇਸ ਇਹ ਰੋਕਟ ਵੀ ਆ, ਕਿਉਂਕਿ ਗਾਇਸ ਇਹ ਪਤਾ ਨਹੀਂ ਲੱਗਦਾ ਕਿ ਇਸ ਕਦੋਂ ਫਟ ਜਾਂਦੀ, ਮਤਲਬ ਗਾਇਸ ਮੰਮੀ ਨੂੰ ਗੁੱਸਾ ਛੇਤੀ ਆ ਜਾਂਦਾ ਵਾ, ਸ਼ੋਰਟ ਟੈਂਪਰ ਆ।
ਮੰਮੀ ਨੇ ਤਾਂ ਇਦਾਂ ਹੀ ਆ, ਮੰਮੀ ਦਾ ਟੈਂਪਰੇਚਰ ਨਾ ਸੌ ਤੇ ਹੀ ਰਹਿੰਦਾ ਵਾ।
ਤਾਂ ਤਾਂ ਦੋਸਤੋ ਮੇਰੀ ਮਾਸੀ, ਗਾਇਸ ਮੈਂ ਆਪਣੀ ਮਾਸੀ ਦੇ ਵੀ ਦੋ ਗੱਲਾਂ ਕਹਿਣਾ ਚਾਹੁੰਦਾ, ਉਹ ਇਦੋਂ ਵੀ ਜ਼ਿਆਦਾ ਸ਼ੋਰਟ ਟੈਂਪਰ ਆ। ਮੇਰੀ ਮੰਮੀ ਝਾੜੂ ਲਾ ਰਹੀ ਆ, ਜੇ ਮੇਰੀ ਮੰਮੀ ਨੇ ਝਾੜੂ ਮਾਰ ਕੇ ਕਿਸੇ ਪੈਰ ਤੇ ਲਾ, ਜੇ ਕਿਸੇ ਦੇ ਝਾੜੂ ਪੈਰ, ਤੈਨੂੰ ਪਤਾ ਨੀ ਲੱਗਦਾ, ਤੈਨੂੰ ਪਤਾ ਮੇਰਾ ਮਾਸੀ ਰੀਸ ਕਰਕੇ ਤੇ ਹੋ ਗਈ।
ਉਹ ਤਾਂ ਹਾਈ ਵੋਲਟੇਜ।
ਮੰਮੀ ਕਰਿਓ ਮੰਮਾ ਇੱਕ ਵਾਰੀ ਜਿਵੇਂ ਮੈਂ ਇੱਧਰ ਰਸੋਈ 'ਚ ਕੋਈ ਕੰਮ ਛੱਡਤਾ, ਭੈਣ ਉਹ ਸ਼ੰਕ ਧੋਣਾ ਭੁੱਲ ਗਿਆ, ਫਿਰ ਕੀ ਕਹਿੰਦੇ ਨੀ ਮਾਸੀ?
ਨਹੀਂ, ਮੈਨੂੰ ਨਹੀਂ, ਮੈਂ ਨਹੀਂ ਕਰਦੀ। ਮਾਸੀ ਤਾਂ ਪਤਾ ਨਹੀਂ ਕੀ ਕਹਿੰਦੀ ਹੁੰਦੀ।
ਮਾਸੀ ਸਿੰਮੇ ਨੂੰ ਕਹਿੰਦੇ ਹੁੰਦੇ ਸੀਗੇ ਜਦੋਂ ਸਿੰਮੇ ਕਰਦੇ ਹੁੰਦੇ ਸੀ, ਥੋੜੇ ਜਾ ਕੇ ਤੇਰੀ ਇਹੀ ਹਾਲਤ ਹੋਣੀ ਹੈ, ਛਿੱਤਰ ਖਾਇਆ ਕਰੇਂਗੀ ਥੋੜੇ ਜਾ ਕੇ।
ਬਸ ਫਿਰ ਭੈਣ, ਕਿਹੜਾ ਜੰਪ ਸਾਡੀਆਂ ਭੈਣਾਂ ਨੂੰ ਕੁੱਟਣ ਵਾਲਾ,
ਅਗਲੇ ਜਿਹੜੇ ਜੀਜੇ ਹੋਏ ਨਾ, ਹੁਣੀ ਸੁਣ ਲੈਣਾ ਉਹਨਾਂ ਨੇ।
ਸੁਣ ਲੈਣ ਫਿਰ। ਪਰ ਕਹਿੰਦੇ ਜਿੱਦਾਂ ਭੈਣ ਨੂੰ ਪਤਾ ਹੀ ਨਹੀਂਗਾ, ਸਾਨੂੰ ਵੀ ਨਹੀਂ ਪਤਾ, ਕੋਈ ਜਦ ਹੋਊਗਾ ਤਾਂ ਦੇਖੋ ਪਤਾ ਗਿਆ ਬਲੌਗ ਬਲੂਗ ਪਤਾ ਨਹੀਂ ਭੁੱਲ ਜੂਗਾ।
ਆਹੋ, ਮੈਂ ਕਹਿਣਾ ਜੀਜੇ ਨੂੰ ਗਾਲਾਂ ਦਿੱਤੀਆਂ ਸਾਲੇ ਨੂੰ, ਵਲੌਗ ਦੇਖ ਲਓ।
ਉਹ ਜਦ ਨਹੀਂ ਨਹੀਂ ਪ੍ਰੀ ਵੈਡਿੰਗ ਦੀ ਜਗ੍ਹਾ ਹੀ ਵਲੌਗ ਚਲਾਉਣਾ
ਆਹੋ।
ਉਹਨਾਂ ਦੀ ਭੈਣ ਨੇ। ਮੈਂ ਤਾਂ ਮੈਂ ਤਾਂ
ਓਏ, ਇੱਕ ਉਹ ਪ੍ਰੀ ਵੈਡਿੰਗ ਤੇ ਉਹ ਜਗ੍ਹਾ ਚੱਲੀ ਸੀ ਨਾ, ਇਹਨੇ ਨਿੱਕੇ ਹੁੰਦੇ ਨੇ ਮੇਰਾ ਦੰਦ ਤੋੜਿਆ ਸੀਗਾ ਉਹ।
ਮੈਂ ਤਾਂ ਗਾਇਬ ਹੋ ਜਾਣਾ ਮੰਮੀ, ਜਦੋਂ ਵਲੌਗ ਚੱਲਿਆ ਗਾਇਬ, ਹੋਰ ਉਹਦੀਆਂ ਭੈਣਾਂ ਫੜਦੇ ਮੈਨੂੰ।
ਰਿਸ਼ਤੇ ਦੇ ਵਿਆਹ ਨੂੰ ਆਪਾਂ ਸਪੈਸ਼ਲ ਇਦਾਂ ਦੀਆਂ ਵੀਡੀਓ ਬਣਾ ਕੇ ਰੱਖਾਂਗੇ ਨਾ, ਜਿਹੜੀਆਂ ਵਲੌਗ ਉਹਦੇ ਚ
ਹਾਂ ਤਾਂ ਚਲੋ ਦੋਸਤੋ,
ਮੈਂ ਇੱਕ ਮੇਰੇ ਤੇ ਕਰਨ ਦੀ ਵੀਡੀਓ, ਉਹ ਵੀਡੀਓ ਲਵਾਵਾਂਗੇ ਆਪਾਂ ਇੱਥੇ।
ਵੈਡਿੰਗ
ਮੈਨੂੰ ਕਰਨ ਨੇ ਨਾ ਬੁਰਸ਼ ਦਿੱਤਾ ਸੀਗਾ, ਮੈਂ ਪੌੜੀਆਂ 'ਚ ਕੱਪੜੇ ਲੈ ਕੇ ਆਉਂਦਾ ਸੀ।
ਆਹ
ਚੇਤੇ ਕਰਾ ਤਾ।
ਮੇਰੀ ਮੰਮੀ ਗਾਇਸ, ਮੇਰੀ ਮੰਮੀ ਦਾ ਵੀ ਵਿਆਹ ਵਾ ਲੱਗੇ, ਵਿਆਹ ਪੱਚੀਵੀਂ ਸਾਲਗਿਰੀ ਤੇ ਗਾਇਸ ਆਪਾਂ ਮੰਮੀ ਦਾ ਵਿਆਹ ਕਰਨਾ ਦੁਬਾਰਾ।
ਆਪਾਂ ਵਲੌਗ ਚ ਕਲਿੱਪਾਂ ਕੱਢ
ਗਾਇਸ, ਸਾਡੀ ਮੰਮੀ ਦੇ ਵਿਆਹ ਨੂੰ ਸਤਾਰਾਂ ਸਾਲ ਹੋ ਗਏ।
ਹਜੇ ਗਾਇਸ ਬਸ ਰਹਿ ਗਏ ਨੇ ਅਠਾਰਵਾਂ ਲੱਗਿਆ, ਬਸ ਥੋੜੇ ਜਿਹੇ ਰਹਿ ਗਿਆ।
ਹਾਰਮਾ ਲੱਗਿਆ ਅੱਜ।
ਤਾਂ ਮੇਰੇ ਪਾਪਾ ਪਿਆ। ਪਾਪਾ ਜੀ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਵਿਆਹ ਦਾ? ਜਿਵੇਂ ਸਾਰੇ ਲੋਕ ਕਹਿੰਦੇ ਆ ਫਾਹੇ ਟੰਗੇ ਗਏ, ਇਹ ਹੋ ਗਿਆ, ਕੋੜਾ ਘੁੱਟ ਪੀਲਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵਿਆਹ ਤੇ?
ਰਸੋਈ ਅੱਜ ਸਾਫ਼ ਕਰਦੀ ਆ।
ਵਿਆਹ ਦੇ ਗੁੱਡ।
ਕੀ ਗੁੱਡ?
ਵਿਆਹ ਕਰਾਉਣਾ ਚਾਹੀਦਾ ਬੰਦੇ ਨੂੰ ਕਿ ਨਹੀਂ?
ਬਿਲਕੁਲ ਕਰਾਉਣਾ ਚਾਹੀਦਾ ਜੀ, ਬਿਲਕੁਲ ਕਰਾਉਣਾ ਚਾਹੀਦਾ, ਪਰ ਜੀਵਨ ਸਾਥੀ ਸਾਡੇ ਵਰਗਾ ਮਿਲਣਾ ਚਾਹੀਦਾ ਜਿੱਦਾਂ ਦਾ ਸਾਨੂੰ ਮਿਲਿਆ।
ਅੱਛਾ, ਅੱਖਾਂ ਖੋਲ ਕੇ ਬੋਲੋ, ਅਰਦਾਸ ਪੜ੍ਹਦੇ ਹੋ?
ਫਿਰ ਫਿਰ ਆਨੰਦ ਹੀ ਆਨੰਦ, ਆਨੰਦ ਹੀ ਆਨੰਦ।
ਠੀਕ ਹੈ, ਮੈਂ ਆਪਣੀ ਗੱਲ ਤੇ ਹੱਸਦਾ ਪਿਆ ਕਿਉਂਕਿ ਜਦੋਂ ਮੰਮੀ ਨੇ ਵਲੌਗ ਐਡਿਟ ਕਰਨਾ ਨਾ, ਮੰਮੀ ਨੇ ਫਿਰ ਮੈਨੂੰ ਦੇਖ ਕੇ ਗੱਲ ਕਹਿ ਕੇ ਹੱਸਣੀ ਆ। ਇੱਕ ਮਿੰਟ ਗਾਇਸ, ਮੈਂ ਮੰਮੀ ਨੂੰ ਗੱਲ ਸੁਣੀ, ਮੰਮੀ ਕਿੱਦਾਂ ਸੀ?
ਠੀਕ ਹੈ ਕਿ ਆਹੋ ਫਿਰ ਯਾਰ ਉਹਨਾਂ ਨੂੰ ਕਿਹੜਾ
ਉਹ ਮੈਂ ਪਾਣੀ ਪੀਣਾ, ਪਾਣੀ ਦਿਓ।
ਉਧਰ ਹੋ ਜਾਵੇ।
ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਮਿਲਦੇ ਹਾਂ ਜੀ ਰੁੱਕ ਕੇ, ਰੋਟੀ ਰੋਟੀ ਖਾ ਲਈਏ, ਫਿਰ ਮਿਲਦੇ ਹਾਂ ਜੀ।